ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸੁੱਕੀ ਚੱਕੀ ਚੱਕ ਦਿਆਂਗੇ, ਕੌਣ ਦਾ ਖਾਤਾ ਰੱਖ ਦਿਆਂਗੇ। ਸੁੱਕੀ ਚੱਕੀ ਚੱਕ ਦਿਆਂਗੇ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਸੀਂ ਜਿਹੜੇ ਨਰੇਗਾ ਯੂਨੀਅਨ ਵਰਕਰ ਦੇ ਆ, ਸਾਡੇ ਤਕਰੀਬਨ ਡਿਸਟ੍ਰਿਕਟ ਦੇ ਵਿੱਚ ਅਸੀਂ ਤਕਰੀਬਨ ਤਕਰੀਬਨ 65 ਤੋਂ 70 ਬੰਦੇ ਅਸੀਂ ਜਿਹੜੇ ਮੁਲਾਜ਼ਮ ਆ, ਤੇ ਨਾਲ ਸਾਡੇ ਜਿਹੜੇ ਨਰੇਗਾ ਵਰਕਰ ਆ, ਪਿੰਡਾਂ ਦੇ ਵਿੱਚ ਜਿਹੜੇ ਜਿੰਨੇ ਵਰਕਰ ਹੈ ਕੰਮ ਕਰਦੇ ਆ, ਜੋ ਸਾਡੇ ਜੇਈ ਸਾਹਿਬ ਇੱਥੇ ਐਸਟੀਮੇਟ ਤਿਆਰ ਕਰਦੇ ਆ, ਫਿਰ ਸਾਡੇ ਜਿਹੜੇ ਜੀਆਰਐਸ ਉਹਨਾਂ ਨੂੰ ਪਿੰਡ ਲੈਵਲ ਤੇ ਲਾਗੂ ਕਰਦੇ ਆ। ਸਾਡੇ ਨਾਲ ਸਰਕਾਰ ਤੋਂ ਪਹਿਲਾਂ ਆਉਣ ਤੋਂ ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਜਦੋਂ ਅਸੀਂ ਆਏ ਤਾਂ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਪੱਕੇ ਕਰਾਂਗੇ ਅਸੀਂ, ਪਰ ਇਹਨਾਂ ਨੇ ਹਲੇ ਤੱਕ ਸਾਡਾ ਕੋਈ ਵਾਅਦਾ ਨਹੀਂ ਕੀਤਾ। ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਪੱਕੇ ਕਰੀ ਜਾਂਦੀ ਆ, ਘਰ ਬੈਠੀ ਪੱਕੇ ਕਰੀ ਜਾਂਦੀ ਆ, ਘਰ ਬੈਠੀ ਪੋਸਟਾਂ ਕੱਢੀ ਜਾਂਦੀ ਆ। ਤੇ ਜਿਹੜੀ ਸਾਡੀ ਲੇਬਰ ਹੈ, ਜਿਹੜੇ ਪਿੰਡਾਂ 'ਚ ਕੰਮ ਕਰਦੇ, ਜਿਹੜਾ ਸਾਡਾ ਮੁੱਢ ਹੈ, ਇਹਨਾਂ ਨੂੰ ਤਕਰੀਬਨ ਤਕਰੀਬਨ 12ਵੇਂ ਮਹੀਨੇ ਤੋਂ ਬਾਅਦ ਕੋਈ ਸੈਲਰੀ ਨਹੀਂ ਮਿਲੀ, ਕਿਉਂਕਿ ਜਿਹੜਾ ਗਰੀਬ ਤਬਕਾ ਲੋਕ ਹੈ ਉਹਨਾਂ ਨੇ ਜੋ ਵੀ ਕਮਾਉਣਾ ਉਹੀ ਖਾਣਾ। ਇਵੇਂ ਇਸ ਤਰ੍ਹਾਂ ਹੀ ਸਾਡੇ ਮੁਲਾਜ਼ਮ ਸਾਹਿਬਾਨ ਆ, ਜਿੰਨੇ ਵੀ ਸਾਡੇ ਮੁਲਾਜ਼ਮ ਨੇ, ਇਹਨਾਂ ਨੂੰ ਪਿਛਲੇ 3 ਮਹੀਨੇ ਤੋਂ ਕੋਈ ਤਨਖਾਹ ਨਹੀਂ ਮਿਲੀ ਹਾਲੇ ਤੱਕ ਵੀ। ਇਸ ਕਰਕੇ ਅਸੀਂ ਇਹ ros pardarshan ਕੀਤਾ। ਹਲੇ ਸਿਰਫ ਟ੍ਰੇਲਰ ਆ ਜੀ ਇਹ, ਹਲੇ ਟ੍ਰੇਲਰ ਸਰ ਬਾਈ ਡਿਸਟ੍ਰਿਕਟ ਲੈਵਲ 'ਤੇ ਵੀ ਛੋਟਾ ਜਿਹਾ ਟ੍ਰੇਲਰ ਦਿਖਾ ਲਿਆ। ਜੇਕਰ ਅਸੀਂ ਚਾਹੁੰਦੇ ਤਾਂ ਅਸੀਂ ਤਕਰੀਬਨ 10,000 ਬੰਦਾ ਇਕੱਠਾ ਕਰ ਸਕਦੇ ਸੀ ਇੱਥੇ, ਪਰ ਨਹੀਂ, ਅਸੀਂ ਸੋਚਿਆ ਪਹਿਲਾਂ ਇੱਕ ਵਾਰੀ ਸਰਕਾਰ ਨਾਲ ਅਸੀਂ ਇੱਦਾਂ ਨਿਪਟ ਲਈਏ, ਜੇ ਸਰਕਾਰ ਸਾਨੂੰ ਨਾ ਨਿਪਟੀ ਦੂਜੇ ਤਰ੍ਹਾਂ ਨਾਲ, ਫਿਰ ਅਸੀਂ ਇੱਕ ਇਦੋਂ ਵੱਡਾ ਕਦਮ ਚੁੱਕਾਂਗੇ। ਅਸੀਂ ਪੰਜਾਬ ਲੈਵਲ, ਕਿਉਂਕਿ ਇਹ ਸਾਰਾ ਪੂਰੇ ਪੰਜਾਬ ਲੈਵਲ ਦੇ ਉੱਤੇ ਧਰਨਾ ਚੱਲ ਰਿਹਾ ਅੱਜ ਦਾ ਇਹ। ਅੱਜ ਅਸੀਂ ਡੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਇਹਦੇ ਅਕੋਰਡਿੰਗਲੀ ਕਿ ਸਾਡੇ ਜਿਹੜੀਆਂ ਇਹਨਾਂ ਦੀ ਬਕਾਇਆ ਰਾਸ਼ੀਆਂ ਨੇ, ਜਿੰਨੀਆਂ ਵੀ ਬਕਾਇਆ ਰਾਸ਼ੀਆਂ ਉਹ ਉਹਨਾਂ ਨੂੰ ਮੁਹੱਈਆ ਕਰਾਈਆਂ ਜਾਣ, ਸਾਡੀਆਂ ਸੈਲਰੀਆਂ ਬਣਦੀਆਂ ਮੁਹੱਈਆ ਕਰਾਈਆਂ ਜਾਣ। ਮੇਨ ਗੱਲ ਕੀ ਆ ਵੀ ਸਾਨੂੰ ਸਾਡਾ ਕੋਈ ਵੀ ਜੋਬ ਸਿਕਿਉਰ ਸਾਡੀ ਹੈ ਨਹੀਂ ਗੀ, ਪੇ ਸਕੇਲ ਸਾਨੂੰ ਨਹੀਂ ਦਿੱਤਾ ਗਿਆ ਕਦੀ, ਕਿਉਂਕਿ ਸਾਡੀ ਕਈਆਂ ਦੇ ਕਈ ਮਤਲਬ ਕਿ ਲਈਏ ਆਪਾਂ ਹਿਮਾਚਲ ਪ੍ਰਦੇਸ਼ ਲੈ ਲਈਏ, ਰਾਜਸਥਾਨ ਲੈ ਲਈਏ, ਉੱਥੇ ਇਹ ਪੱਕੇ ਕੀਤੇ ਗਏ ਆ, ਉਹਨਾਂ ਨੂੰ ਪੇ ਸਕੇਲ ਦਿੱਤੇ ਗਏ। ਸਾਡੀ ਗੌਰਮੈਂਟ ਹੀ ਸਾਨੂੰ ਇੱਦਾਂ ਕਿਉਂ ਕਰ ਰਹੀ ਹੈ ਕਿ ਅਸੀਂ ਤੁਹਾਨੂੰ ਨਹੀਂ ਕਰ ਸਕਦੇ, ਜਦ ਕਿ ਸਾਰਾ ਕੁਛ ਹੀ ਕਰ ਸਕਦੀ ਹੈ। ਇਹ ਕੀ ਕਰਦੇ ਆ, ਨਿੱਕੇ ਨਿੱਕੀਆਂ ਕਿਤੇ ਪਤਾ ਨਹੀਂ ਕਿੱਥੋਂ ਬੰਦੇ ਫੜ ਕੇ ਪੱਕੇ ਕਰੀ ਜਾਂਦੀ ਆ, ਇਹ ਹੋਰ ਪੋਸਟਾਂ ਕੱਢਦੀ ਹੈ ਜੀ। ਜਿਹੜੇ ਬਾਕੀ ਮੁਲਾਜ਼ਮ ਅਸੀਂ ਓਵਰ ਏਜ ਹੋ ਚੁੱਕੇ ਹਾਂ, ਹੈ ਨਾ ਜੀ। ਪਿੰਡਾਂ ਗਾਲੀਆਂ ਕਿੰਨਾ ਸਫਾਈ ਦਾ ਸਾਰਾ ਜਿਹੜਾ ਪਿੰਡਾਂ ਦਾ ਮੁੱਢ ਕਦੀਮੋਂ ਕੰਮ ਚੱਲਦਾ ਆ ਰਿਹਾ ਉਹ ਨਰੇਗਾ ਤੋਂ ਚੱਲਿਆ ਜੀ। ਠੀਕ ਹੈ ਜੀ। ਜਿੰਨੀਆਂ ਵੀ ਮਤਲਬ ਜਿੰਨੀਆਂ ਚਾਹੇ ਐਮਪੀ ਲੈਂਡ ਦੇ ਆਪਾਂ ਕਹਿ ਦਈਏ ਪੈਸੇ ਆਉਂਦੇ ਆ, ਕੋਈ ਵੀ ਮਤਲਬ ਕੋਈ ਵੀ ਗ੍ਰਾਂਟ ਆਉਂਦੀ ਆ, ਉਹ ਨਰੇਗਾ ਨਾਲ ਕਨਵਰਜੈਂਸ ਕਰਕੇ ਹੀ ਗਾਹਾਂ ਚਲਾਈ ਜਾਂਦੀ ਆ। ਅਸੀਂ ਕੰਮ ਬੰਦ ਕੀਤੇ ਹੋਆ, ਜੇਕਰ ਸਾਡੀ ਨਾ ਸੁਣੀ ਗਈ ਅਸੀਂ ਪੰਜਾਬ ਲੈਵਲ ਦੇ ਉੱਤੇ ਵੀ ਕੰਮ ਬੰਦ ਕਰਾਂਗੇ। ਬੰਦ ਸਾਡੇ ਕੰਮ ਹੁਣ ਵੀ ਹੈਗੇ ਆ, ਅਸੀਂ ਹੁਣ ਠੋਕ ਕੇ ਸਵਾਰ ਕੇ ਕੰਮ ਬੰਦ ਕਰਾਂਗੇ ਤਾਂ ਅਸੀਂ ਪੂਰੀ ਦੀ ਪੂਰੀ ਲੇਬਰ ਲੈ ਕੇ ਫਿਰ ਨਿਕਲਾਂਗੇ, ਫਿਰ ਦੱਸਾਂਗੇ ਅਸੀਂ ਸਰਕਾਰ ਨੂੰ ਕਿ ਅਸੀਂ ਕੌਣ ਹੁੰਦੇ ਹਾਂ ਜੀ।
ros pardarshan ਕਰਨ ਤੋਂ ਪਹਿਲਾਂ ਤੁਹਾਡੀ ਸੀਨੀਅਰ ਅਫਸਰ ਨਾਲ ਗੱਲ ਹੋਈ ਸੀ?
ਬਹੁਤ ਵਾਰ ਗੱਲਾਂ ਹੋ ਚੁੱਕੀਆਂ ਜੀ।
ਜੀ।
ਇਹ ਤਾਂ ਇੱਥੇ ਤੱਕ ਕਿ ਜਿਹੜੇ ਸਾਡੇ
18 ਸਾਲ ਤੋਂ ਗੱਲਾਂ ਹੋ ਰਹੀਆਂ।
ਸਪੀਕਰ ਸਾਹਿਬ ਆ, ਉਹਨੇ ਜਦੋਂ ਪਹਿਲਾਂ ਇਹ ਗੱਲ ਹੋਈ ਸੀ, ਕਹਿੰਦੇ ਅਸੀਂ ਤੁਹਾਨੂੰ ਪੱਕੇ ਕਰਾਂਗੇ ਜੀ, ਇਹ ਜਿਹੜੀ ਕਾਂਗਰਸ ਸਰਕਾਰ ਆ ਜਾਂ ਅਕਾਲੀ ਸਰਕਾਰ ਆ, ਇਹਨਾਂ ਬਾਰੇ ਸੁਣ ਨਹੀਂ ਸਕਦੀ, ਇਹਨਾਂ ਬਾਰੇ ਆਹ ਨਹੀਂ ਕਰਦੀ। ਪਰ ਜਦੋਂ ਹੁਣ ਆਪ ਉਹ ਸਰਕਾਰ ਆਈ ਹੈ ਇਸ ਵਕਤ, ਅਸੀਂ ਵੱਖ-ਵੱਖ ਐਮਐਲਏਜ਼ ਨੂੰ ਪੱਤਰ ਲਿਖ ਚੁੱਕੇ ਹਾਂ, ਵੱਖ-ਵੱਖ ਐਮਪੀਜ਼ ਨੂੰ ਪੱਤਰ ਦੇ ਚੁੱਕੇ ਹਾਂ, ਆਪਣੇ ਮੰਗ ਪੱਤਰ ਦੇ ਚੁੱਕੇ ਹਾਂ, ਪਰ ਹਾਲੇ ਤੱਕ ਕੁਛ ਨਹੀਂ ਸਾਡਾ ਹੋਇਆ ਜੀ ਹਾਲੇ ਤੱਕ।
ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ?
ਹਾਂਜੀ।
ਠੀਕ ਹੈ।
ਅਸੀਂ ਪ੍ਰੈਸ ਵੀਰਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਪੰਜਾਬ ਸਰਕਾਰ ਤੱਕ ਪਹੁੰਚਾਉਣ ਲਈ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚੇ ਹਨ। ਤੇ ਸਾਡੇ ਮਨਰੇਗਾ ਕਰਮਚਾਰੀ ਯੂਨੀਅਨ ਪੰਜਾਬ ਅਤੇ ਸਾਡੇ ਰਿਸਪੈਕਟਡ ਪ੍ਰਧਾਨ ਜੀ ਸਰਬਜੀਤ ਸਿੰਘ ਜੀ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜੇ ਕਲਮ ਛੋੜ ਹੜਤਾਲ ਸਾਡੀ 5 ਤਰੀਕ ਤੋਂ ਚੱਲ ਰਹੀ ਹੈ ਤੇ ਅੱਜ 12, ਲਗਭਗ ਸਾਨੂੰ 7 ਦਿਨ ਹੋ ਰਹੇ ਆ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਕਿਉਂਕਿ ਸਾਡੇ ਰਿਸਪੈਕਟਡ ਜੋ ਆਪਣੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਆ ਸ਼੍ਰੀ ਕੁਲਤਾਰ ਸਿੰਘ ਜੀ ਸੰਧਵਾਂ ਨੇ, ਉਹਨੇ ਸਪੈਸ਼ਲ ਵੀਡੀਓ ਜਾਰੀ ਕਰਕੇ ਇਹ ਮਨਰੇਗਾ ਯੂਨੀਅਨ ਨੂੰ ਇਹ ਬਿਲਕੁਲ ਹੁੰਗਾਰਾ ਦਿੱਤਾ ਸੀਗਾ ਵੀ ਤੁਹਾਨੂੰ ਸਪੈਸ਼ਲ ਤੌਰ ਤੇ ਜਦੋਂ ਵੀ ਪੰਜਾਬ ਸਰਕਾਰ ਐਕਟ ਬਣਾਊਗੀ ਜਾਂ ਪੱਕੇ ਹੋਣ ਦਾ, ਉਹਦੇ ਵਿੱਚ ਤੁਹਾਨੂੰ ਪਹਿਲ ਦੇ ਆਧਾਰ ਤੇ ਪੱਕੇ ਕੀਤਾ ਜਾਊਗਾ। ਠੀਕ ਹੈ ਜੀ। ਪਰਸੋਨਲ ਵਿਭਾਗ ਦੁਆਰਾ ਸਾਡਾ ਡਾਟਾ ਵੈਰੀਫਾਈ ਹੋ ਚੁੱਕਾ ਆ। 16/8/24 ਦੇ ਦੌਰਾਨ ਸਰਕਾਰ ਪਰਸੋਨਲ ਵਿਭਾਗ ਦੁਆਰਾ ਪੱਤਰ ਜਾਰੀ ਕੀਤੇ ਜਾ ਚੁੱਕੇ ਹਨ ਕਿ ਨਰੇਗਾ ਯੂਨੀਅਨ, ਨਰੇਗਾ ਕਰਮਚਾਰੀ ਯੂਨੀਅਨ ਜਿਹੜੇ ਜਿਨ੍ਹਾਂ ਦੇ ਵਿੱਚ 10 ਸਾਲ ਦਾ ਕਾਰਜਕਾਲ ਪੂਰਾ ਕਰ ਚੁੱਕੇ ਹਨ, ਉਹਨਾਂ ਨੂੰ ਪੱਕੇ ਕੀਤਾ ਜਾਊਗਾ। ਪਰੰਤੂ JDC ਦਫ਼ਤਰ, Joint Development Commission of Mohali ਵੱਲੋਂ ਇੱਕ ਵੀ ਪੱਤਰ ਜਾਰੀ ਨਹੀਂ ਕੀਤਾ ਗਿਆ ਅਤੇ ਸਿਰਫ ਸਾਨੂੰ ਲਾਰਿਆਂ ਤੋਂ ਸਿਵਾ ਕੁਝ ਵੀ ਨਹੀਂ ਦਿੱਤਾ ਜਾ ਰਿਹਾ। ਅਤੇ ਪਿਛਲੇ ਨਰੇਗਾ ਕਰਮਚਾਰੀ ਯੂਨੀਅਨ ਦੇ ਆਧਾਰ ਤੇ ਜਿਹੜੇ ਸਾਡੇ ਲੇਬਰ 24 ਤੋਂ 25 ਹਜ਼ਾਰ ਬੰਦਾ ਜਿਹੜਾ ਸਾਡਾ ਜ਼ਿਲ੍ਹੇ ਦੇ ਵਿੱਚ ਕੰਮ ਕਰ ਰਿਹਾ ਆ, ਪਿਛਲੇ 3 ਮਹੀਨਿਆਂ ਤੋਂ ਤਨਖਾਹਾਂ ਤੋਂ ਵਾਂਝਾ ਆ। ਉਹਨਾਂ ਦੇ ਘਰਾਂ ਦੇ ਵਿੱਚ ਜਿਹੜੇ ਚੁੱਲ੍ਹੇ ਬਾਲਣੇ ਔਖੇ ਹੋਏ ਹੋ ਆ, ਪਰਿਵਾਰਾਂ ਦੀਆਂ ਫੀਸਾਂ ਤਾਰਨੀਆਂ ਔਖੀਆਂ ਹੋਈਆਂ ਆ, ਬੱਚੇ ਬਿਲਕੁਲ ਬੇਘਰ ਹੋ ਕੇ ਘਰੇ ਬੈਠੇ ਆ। ਠੀਕ ਹੈ ਜੀ। ਇਸ ਕਰਕੇ ਉਹ ਦਫ਼ਤਰਾਂ ਦੇ ਗੇੜੇ ਮਾਰ ਕਰਕੇ ਅੱਕ ਗਏ ਆ ਵਿਚਾਰੇ। ਇਸੇ ਤਰ੍ਹਾਂ ਸਾਡੇ ਨਰੇਗਾ ਮੁਲਾਜ਼ਮ ਜਿਹੜੇ ਆ 65 ਤੋਂ 70 ਬੰਦੇ ਆ, ਇਹਨਾਂ ਦੀ ਤਨਖਾਹ ਵੀ ਬਿਲਕੁਲ ਪਿਛਲੇ 2 ਮਹੀਨਿਆਂ ਤੋਂ ਨਹੀਂ ਪਾਈ ਗਈ ਅਤੇ ਨਾ ਹੀ ਜਿਹੜਾ ਸਾਲ ਬਾਅਦ ਸਾਨੂੰ ਇੰਕਰੀਮੈਂਟ ਦਿੱਤਾ ਜਾਂਦਾ ਆ, ਉਹ ਇੰਕਰੀਮੈਂਟ ਦਾ ਹਜੇ ਤੱਕ ਬਕਾਇਆ ਵੀ ਸਾਨੂੰ ਨਹੀਂ ਦਿੱਤਾ ਗਿਆ। ਠੀਕ ਹੈ ਜੀ। ਇਸ ਕਰਕੇ ਅਸੀਂ ਸਰਕਾਰ ਤੋਂ ਪੂਰੀ ਅਪੀਲ ਕਰਦੇ ਹਾਂ ਵੀ ਜੋ ਪਰਸੋਨਲ ਵਿਭਾਗ ਦੁਆਰਾ 16/8/24 ਦਾ ਪੱਤਰ ਨੰਬਰ ਜਾਰੀ ਕੀਤਾ ਗਿਆ, ਜਿਹਦੇ ਵਿੱਚ 10 ਸਾਲ ਦਾ ਕਾਰਜਕਾਲ ਪੂਰਾ ਕਰ ਚੁੱਕੇ ਮੁਲਾਜ਼ਮਾਂ ਨੂੰ ਪੱਕੇ ਕੀਤੇ ਜਾਣਾ ਆ, ਉਹ ਜਲਦ ਤੋਂ ਜਲਦ ਮੁਲਾਜ਼ਮਾਂ ਨੂੰ ਪੱਕਾ ਕਰਨਾ ਯਕੀਨੀ ਬਣਾਇਆ ਜਾਵੇ ਅਤੇ ਜਿਹੜੇ ਮਨਰੇਗਾ ਮੁਲਾਜ਼ਮਾਂ ਦੀਆਂ ਰੁਕੀਆਂ ਤਨਖਾਹਾਂ ਤੇ ਇੰਕਰੀਮੈਂਟ ਦਾ ਬਕਾਇਆ ਜਲਦ ਤੋਂ ਜਲਦ ਜਾਰੀ ਕੀਤਾ ਜਾਵੇ ਅਤੇ ਜਿਹੜੇ ਜੌਬ ਕਾਰਡ ਧਾਰਕ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦੇ 24 ਤੋਂ 25 ਹਜ਼ਾਰ ਜੌਬ ਕਾਰਡ ਧਾਰਕ ਜਿਹੜਾ ਐਕਟਿਵ ਆ, ਸਾਡਾ ਕੰਮ ਕਰ ਚੁੱਕਾ, ਉਹਨਾਂ ਦੀਆਂ ਜਿਹੜੀਆਂ ਤਨਖਾਹਾਂ ਡਾਇਰੈਕਟ ਉਹਨਾਂ ਦੇ ਖਾਤਿਆਂ ਵਿੱਚ ਪਾਉਣੀਆਂ ਯਕੀਨੀ ਬਣਾਈਆਂ ਜਾਣ। ਜੇਕਰ ਇਹ ਨਹੀਂ ਹੁੰਦਾ ਤਾਂ ਨਰੇਗਾ ਕਰਮਚਾਰੀ ਯੂਨੀਅਨ ਦੇ ਸੱਦੇ ਤੇ, ਠੀਕ ਹੈ ਜੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਹਰ ਇੱਕ ਜਿਹੜਾ ਉਹ ਪੜਾਅ ਪਾਰ ਕਰਨ ਨੂੰ ਤਿਆਰ ਹੈ। Thank you, ਧੰਨਵਾਦ।
ਦੋਸਤੋ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਪ੍ਰੈਸ ਰਿਪੋਰਟਰ ਜਿੰਨੇ ਵੀ ਸਾਡੇ ਮੀਡੀਆ ਇੱਥੇ ਪਹੁੰਚੇ ਆ, ਸਾਰੇ ਦੇ ਇੱਥੇ ਪਹੁੰਚਣ ਨਿੱਘਾ ਸਵਾਗਤ ਹੈ, welcome ਜੀ ਆਇਆਂ ਨੂੰ ਜੀ।
ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀਗੀ ਕਿ ਅਸੀਂ 5-7 ਵਾਰੀ ਨਹੀਂ, ਕਮ ਸੇ ਕਮ ਵੀ 18-17 ਸਾਲ ਤੋਂ ਸਾਡੀ ਜਿਹੜੀ ਹੈ ਇਹ ਜਿੰਨੇ ਦਫ਼ਤਰਾਂ 'ਚ ਮੁਲਾਜ਼ਮ ਸਾਡੇ ਕੰਮ ਕਰ ਰਹੇ ਆ, ਅਸੀਂ ਕਾਫੀ ਵਾਰ ਮੰਗ ਪੱਤਰ ਦੇ ਚੁੱਕੇ ਡੀ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਜਿੰਨੇ ਪੂਰੇ ਜ਼ਿਲ੍ਹਿਆਂ ਦੇ ਵਿੱਚ, ਔਰ ਅਸੀਂ ਹਾਈ ਕੋਰਟ ਤੱਕ ਵੀ ਇਹਨਾਂ ਦੇ ਮੰਗ ਪੱਤਰ ਭੇਜੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਇਹਨਾਂ ਮੁਲਾਜ਼ਮਾਂ ਦੀ ਕੀਤੀ ਗਈ। ਜਿਹੜੇ ਸਵੇਰ ਤੋਂ ਸ਼ਾਮ ਤੱਕ ਘਰੋਂ ਤੇਲ ਫੂਕਦੇ ਮੋਟਰਸਾਈਕਲਾਂ ਦੇ ਵਿੱਚ ਪਾ ਕੇ ਆਪ ਆਉਂਦੇ ਆ, ਜਿਹਨਾਂ 7000 8000 ਤਨਖਾਹ ਜਿਹੜੀ ਉਹ ਵੀ ਇਹਨਾਂ ਖਾਤੇ 'ਚ ਨਹੀਂ ਪਾਈ ਜਾ ਰਹੀ। ਜਿਹਨਾਂ ਇੰਨੀ ਪੜ੍ਹਾਈ ਕਰਕੇ ਪਲੱਸ 2 ਕੇ, ਕਈਆਂ ਨੇ ਐਮਏ ਡਬਲ ਐਮਏ ਕੀਤੀ ਉਹ ਆ, ਕਈਆਂ ਨੇ ਕੋਰਸ ਕੀਤੇ, ਉਹ ਸਾਰੇ ਧੱਕੇ ਦਫ਼ਤਰ ਖਾਂਦੇ ਆ। ਘਰਾਂ ਦੇ ਵਿੱਚ ਲੜਾਈਆਂ ਕੜਾਈਆਂ ਹੁੰਦੀਆਂ। ਜਿਹੜੇ ਮਨਰੇਗਾ ਵਰਕਰ ਸਾਡੇ ਜਿੰਨੇ ਕੰਮ ਮੁਲਾਜ਼ਮ ਕਰਦੇ ਆ, ਜਿੰਨੇ ਵਰਕਰ ਸਾਡੇ ਮਨਰੇਗਾ ਦੇ ਮਜ਼ਦੂਰ ਕੰਮ ਕਰਦੇ ਆ, ਇਹਨੇ ਖਾਤਿਆਂ ਵਿੱਚ ਪੇਮੈਂਟ ਜਿਹੜੀਆਂ 12ਵੇਂ ਮਹੀਨੇ ਤੋਂ ਰੋਕੀਆਂ ਗਈਆਂ, 3 ਮਹੀਨੇ ਹੋ ਗਏ, ਜਿਨ੍ਹਾਂ ਨਾਲੇ ਚੁੱਲ੍ਹੇ ਆਪਣੇ ਬਾਲਦੇ ਆ, ਬੱਚਿਆਂ ਦੀਆਂ ਟਿਊਸ਼ਨਾਂ ਦੀ ਫੀਸ ਦਿੰਦੇ, ਬੱਚਿਆਂ ਨੂੰ ਪੜ੍ਹਾਉਂਦੇ ਆ। ਇਹ ਸਰਕਾਰ ਦੇ ਕੰਨ ਤੇ ਕੋਈ ਵੀ ਜੂੰ ਨਹੀਂ ਸਰਕ ਰਹੀ। ਇਸ ਕਰਕੇ ਮੈਂ ਪੰਜਾਬ ਸਰਕਾਰ ਦੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ ਕਿ ਕੰਨ ਖੋਲ੍ਹ ਕੇ ਮਜ਼ਦੂਰਾਂ ਵੱਲ ਦੇਖੋ, ਮਨਰੇਗਾ ਵੱਲ ਦੇਖੋ, ਜਿਹੜੇ ਨਾਲੀਆਂ ਦੇ ਵਿੱਚੋਂ ਗੰਦ ਚੱਕਦੇ ਆ। ਜਿਸ ਦਿਨ ਤੂੰ ਬਣਿਆ ਸੀ, ਕਹਿੰਦਾ ਮੇਰੀ ਮਾਂ ਕੱਚੇ ਘਰ ਦੇ ਵਿੱਚ ਇੱਕ ਘਰ ਲਿਪਦੀ ਹੁੰਦੀ ਸੀ, ਘਰ ਕੱਚੇ ਚੁੱਲ੍ਹੇ ਲਿਪਦੀ ਹੁੰਦੀ ਸੀ, ਮੈਂ ਉਸ ਜ਼ਮੀਨ ਤੋਂ ਉੱਠ ਕੇ ਅੱਜ ਮੈਂ ਇੱਥੇ ਪੰਜਾਬ ਦਾ ਮੁੱਖ ਮੰਤਰੀ ਬਣਿਆ। ਅੱਜ ਉਹਦੀਆਂ ਭੈਣਾਂ ਸੜਕਾਂ ਦੇ ਉੱਤੋਂ ਗਲੀਆਂ ਨਾਲੀਆਂ ਵਿੱਚੋਂ ਗੰਦ ਚੁੱਕਦੀਆਂ, ਅੱਜ ਭਗਵੰਤ ਮਾਨ ਜੀ ਉਹ ਦਿਖਾਈ ਨਹੀਂ ਦੇ ਰਹੀਆਂ। ਬੇਨਤੀ ਆ ਤੇਰੇ ਭਰਾ ਦੀ, ਜ਼ਿਲ੍ਹਾ ਪ੍ਰਧਾਨ ਵੱਲੋਂ ਮੈਂ ਬੇਨਤੀ ਕਰਦਾ, ਅਦਰਵਾਈਜ਼ ਨੇ ਖਾਤਿਆਂ ਵਿੱਚ ਇਸ ਹਫ਼ਤੇ ਵਿੱਚ ਪੇਮੈਂਟਾਂ ਨਹੀਂ ਪਈਆਂ ਔਰ ਇਹ ਮੁਲਾਜ਼ਮ ਪੱਕੇ ਨਹੀਂ ਕੀਤੇ ਗਏ। ਦਫ਼ਤਰਾਂ ਵਿੱਚ ਜਿੰਨੇ ਮੁਲਾਜ਼ਮ ਕੰਮ ਕਰਦੇ ਆ, ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ 5 ਬਲਾਕ ਸਾਡੇ ਕੋਲ ਇਕੱਠੇ ਅਜੇ ਹੋਏ ਆ, ਅਦਰਵਾਈਜ਼ ਅਸੀਂ ਇਸ ਤੋਂ ਬਾਅਦ ਤਿੱਖਾ ਸੰਘਰਸ਼ ਕਰਾਂਗੇ ਔਰ ਜ਼ੋਰਦਾਰ ਸੰਘਰਸ਼ ਇੱਦਾਂ ਹੀ ਕਰਾਂਗੇ। ਅਸੀਂ ਭੁੱਖ ਹੜਤਾਲ ਪੂਰੇ ਪੰਜਾਬ ਦੇ ਵਿੱਚ ਪੂਰੇ ਕਰਾਂਗੇ। ਇਹ ਸਾਡੀ ਬੇਨਤੀ ਪ੍ਰਵਾਨ ਕਰਨੀ ਜੀ, ਇਹਨਾਂ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ ਔਰ ਇਹਨਾਂ ਦੀਆਂ ਜਿਹੜੀਆਂ ਪੇਮੈਂਟਾਂ ਆ ਉਹ ਖਾਤੇ ਪਾਈਆਂ ਜਾਣ ਔਰ ਮੇਟਾਂ ਨੂੰ ਪਿੰਡਾਂ ਦੇ ਵਿੱਚੋਂ ਹਟਾ ਕੇ ਜਿਹੜੀ ਪੰਚਾਇਤ ਉੱਠਦੀ ਉਹ ਨਵੇਂ ਮੇਟ ਰੱਖ ਲੈਂਦੀ ਆ। ਉਹਨਾਂ ਅੱਗੇ ਬੇਨਤੀ ਜਿਹੜੇ 4-4 ਸਾਲ ਤੋਂ ਮੇਟ ਕੰਮ ਕਰਦੇ ਆ, ਉਹਨਾਂ ਤੋਂ ਕੰਮ ਤੋਂ ਨਹੀਂ ਹਟਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦੀ ਆ ਬਈ ਜਿਹੜੇ ਲੋਕ ਬੇਸਹਾਰਾ ਆ ਉਹਨਾਂ ਨੂੰ ਕੰਮ ਦਿੱਤਾ ਜਾਵੇ। ਜਿਨ੍ਹਾਂ ਦੇ ਘਰ 'ਚ 6-6 ਜਣੇ ਕਮਾਉਂਦੇ ਆ, ਗੱਡੀਆਂ ਟਰੱਕ ਆ, ਉਹਨਾਂ ਨੂੰ ਕੰਮ ਨਹੀਂ ਦਿੰਦੇ। ਉਹ ਕਹਿੰਦੀਆਂ ਵੀ ਅਸੀਂ ਕੰਮ ਜ਼ਿਆਦਾ ਕਰਦੇ। ਜਿਨ੍ਹਾਂ ਦੇ ਹੁਣ ਬਜ਼ੁਰਗ ਆ, ਕੋਈ ਕਮਾਉਣ ਵਾਲਾ ਨਹੀਂ, ਕੋਈ ਬੇਸਹਾਰਾ ਆ, ਉਹਨਾਂ ਨੂੰ ਕੋਈ ਪਹਿਲ ਨਹੀਂ ਦਿੰਦਾ। ਇਸ ਕਰਕੇ ਗਰੀਬਾਂ ਦੀ ਮਦਦ ਕੀਤੀ ਜਾਵੇ, ਉਹਨਾਂ ਨੂੰ ਕੰਮ ਦਿੱਤਾ ਜਾਵੇ। ਨਹੀਂ ਗਰੀਬਾਂ ਨੂੰ ਕੋਈ ਕੰਮ ਨਹੀਂ ਦਿੰਦਾ। ਜਿਹੜੇ ਚੰਗੇ ਚੰਗੇ ਆ, ਤਕੜੇ ਆ, ਉਹ ਮੋਹਰੇ ਹੋ ਕੇ ਕੰਮ ਕਰਦੀਆਂ, ਗਰੀਬਾਂ ਨੂੰ ਕੋਈ ਕੰਮ ਤੇ ਨਹੀਂ ਲਾਉਂਦਾ।